ਦੋਸਤੋ, ਤਿੰਨ ਕੁ ਮਹੀਨੇ ਪਹਿਲਾਂ ਇੱਕ ਪਿਤਾ ਵੱਲੋਂ ਮਾਰਨ ਦੀ ਮਨਸ਼ਾ ਨਾਲ ਨਹਿਰ ਵਿੱਚ ਧੱਕਾ ਦੇ ਕੇ ਸੁੱਟੀ ਗਈ ਕੁੜੀ ਹੁਣ ਵਾਪਸ ਆਈ ਹੈ। ਲੋਕ ਹੈਰਾਨ ਨੇ ਉਸ ਕੁੜੀ ਦੇ ਪਰਿਵਾਰ ਤੇ ਉਸ ਕੁੜੀ ਦੇ ਪਿਤਾ ਦੇ ਸਬੰਧ ਵਿੱਚ। ਬਹੁਤ ਹੀ ਹੈਰਾਨੀਜਨਕ ਗੱਲਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਨ ਜਾ ਰਹੇ ਹਾਂ। ਲੋਕਾਂ ਦਾ ਪਹਿਲਾ ਸਵਾਲ ਇਹ ਸੀ ਕਿ ਜਿਸ ਕੁੜੀ ਦੀਆਂ ਬਾਹਾਂ ਬੰਨ੍ਹ ਕੇ ਉਸ ਨੂੰ ਧੱਕਾ ਦਿੱਤਾ ਗਿਆ ਸੀ, ਪਿਤਾ ਵੱਲੋਂ ਸੁੱਟਿਆ ਗਿਆ ਸੀ, ਆਖਰ ਉਹ ਕੁੜੀ ਬਚ ਕਿਵੇਂ ਗਈ? ਕਿਉਂਕਿ ਕੁੜੀ ਦਾ ਕਹਿਣਾ ਸੀ ਕਿ ਜਦੋਂ ਉਹ ਨਹਿਰ ਦੇ ਵਿੱਚ ਡਿੱਗੀ ਹੈ ਤਾਂ ਉਸ ਤੋਂ ਬਾਅਦ ਜਿਵੇਂ ਉਹ ਗੋਤੇ ਖਾਂਦੀ ਰਹੀ ਪੁਲ ਦੇ ਨੇੜੇ, ਉਸ ਦੇ ਬਾਅਦ ਉਸ ਦਾ ਮੱਥਾ ਜਿਹੜਾ ਹੈ ਉਹ ਇੱਕ ਪੱਤੀ ਦੇ ਨਾਲ ਵੱਜਿਆ, ਲੋਹੇ ਦੀ ਪੱਤੀ ਸੀ, ਉਸ ਨੂੰ ਉਹ ਫੜਿਆ ਉਸਨੇ ਦੋਨਾਂ ਹੱਥਾਂ ਨਾਲ ਜਿਹੜੇ ਬੱਝੇ ਹੋਏ ਸਨ, ਤੇ ਇਸ ਦੇ ਦੌਰਾਨ ਹੀ ਪਾਣੀ ਦੇ ਲੱਗਣ ਨਾਲ ਜਿਹੜੀ ਚੁੰਨੀ ਸੀ ਉਹ ਕਾਫੀ ਜ਼ਿਆਦਾ ਢਿੱਲੀ ਹੋ ਗਈ, ਉਸ ਦੀ ਗੱਠ ਜਿਹੜੀ ਢਿੱਲੀ ਹੋ ਗਈ ਤੇ ਹੌਲੀ ਹੌਲੀ ਉਹ ਦੋਨਾਂ ਹੱਥਾਂ ਨੂੰ ਬੱਝੇ ਹੋਇਆਂ ਨੂੰ ਅੱਗੇ ਵੀ ਸਰਕਾਉਂਦੀ ਰਹੀ, ਅੱਗੇ ਨੂੰ ਹੁੰਦੀ ਰਹੀ ਤੇ ਉਹ ਚੁੰਨੀ ਜਿਹੜੀ ਹੋਰ ਢਿੱਲੀ ਹੁੰਦੀ ਗਈ ਤੇ ਜਿਸ ਦੇ ਚੱਲਦੇ ਹੀ ਉਹ ਕੁੜੀ ਬਚ ਗਈ। ਤੇ ਉਹ ਜਦੋਂ ਵਾਪਸ ਆਉਂਦੀ ਹੈ ਤਿੰਨ ਮਹੀਨੇ ਬਾਅਦ, ਪੱਤਰਕਾਰ ਵੀਰ ਨਾਲ ਜਿਹੜੀਆਂ ਗੱਲਾਂ ਬਾਤਾਂ ਉਹ ਸਾਂਝੀਆਂ ਕਰਦੀ ਹੈ। ਉਸ ਤੋਂ ਬਾਅਦ 'ਚ ਜਦੋਂ ਮੀਡੀਆ ਉਸ ਪਰਿਵਾਰ ਦੇ ਵਿੱਚ ਪਹੁੰਚਦਾ ਹੈ, ਉਸ ਕੁੜੀ ਦੀ ਮਾਂ ਨਾਲ ਤੇ ਉਸ ਦੀਆਂ ਨਿੱਕੀਆਂ ਨਿੱਕੀਆਂ ਤਿੰਨ ਭੈਣਾਂ ਨਾਲ ਗੱਲ ਕਰਦਾ ਤਾਂ ਬਹੁਤ ਹੀ ਹੈਰਾਨੀਜਨਕ ਗੱਲਾਂ ਸਾਹਮਣੇ ਆਉਂਦੀਆਂ ਨੇ। ਸਭ ਤੋਂ ਪਹਿਲੀ ਗੱਲ ਜਿਹੜੀ ਉਸ ਲੜਕੀ ਪ੍ਰੀਤ ਦੀ ਮਾਂ ਨੇ ਕਹੀ ਕਿ ਅਸੀਂ ਹੱਥ ਜੋੜ ਕੇ ਆਪਣੀ ਬੇਟੀ ਤੋਂ ਮਾਫੀ ਮੰਗਦੇ ਹਾਂ, ਸਾਡੇ ਤੋਂ ਬਹੁਤ ਵੱਡੀ ਭੁੱਲ ਹੋਈ ਹੈ, ਸਾਨੂੰ ਇਸ ਤਰ੍ਹਾਂ ਨਹੀਂ ਸੀ ਕਰਨਾ ਚਾਹੀਦਾ। ਜਦੋਂ ਉਸ ਦੀਆਂ ਭੈਣਾਂ ਨੂੰ ਸਵਾਲ ਕੀਤਾ ਜਾਂਦਾ ਕਿ ਤੁਹਾਨੂੰ ਯਾਦ ਆਉਂਦੀ ਹੈ ਭੈਣ ਦੀ, ਤਾਂ ਇੱਕ ਸਭ ਤੋਂ ਨਿੱਕੀ ਮਾਸੂਮ ਜਿਹੀ ਭੈਣ ਨੇ ਕਿਹਾ ਕਿ ਹਾਂ, ਬਹੁਤ ਯਾਦ ਆਉਂਦੀ ਹੈ, ਤੇ ਉਹ ਰੋਣ ਵੀ ਲੱਗਦੀ ਹੈ ਤੇ ਇਸ ਦੇ ਨਾਲ ਨਾਲ ਉਹ ਕਹਿੰਦੀ ਹੈ ਸਾਡੀ ਭੈਣ ਜਿਉਂਦੀ ਸੀ, ਲੋਕ ਝੂਠ ਮਾਰਦੇ ਸਨ ਕਿ ਉਹ ਮਰ ਗਈ ਹੈ। ਇਸ ਤੋਂ ਬਾਅਦ 'ਚ ਪ੍ਰੀਤ ਦੀ ਮਾਤਾ ਉਸ ਦੇ ਪਿਤਾ ਦੇ ਸੰਬੰਧ ਵਿੱਚ ਜਿਹੜੀ ਗੱਲਾਂ ਕਰਦੀ ਹੈ ਉਹ ਬਹੁਤ ਹੀ ਹੈਰਾਨ ਕਰਨ ਵਾਲੀਆਂ ਨੇ। ਪਿਤਾ ਜਿਹੜਾ ਜੇਲ੍ਹ ਦੇ ਵਿੱਚ ਬੈਠਾ ਹੈ, ਉਹ ਲਗਭਗ ਚਾਲੀ ਹਜ਼ਾਰ ਰੁਪਏ ਤਨਖਾਹ ਲੈਂਦਾ ਸੀ, ਜਿਸ ਦੇ ਨਾਲ ਪਰਿਵਾਰ ਦਾ ਗੁਜ਼ਾਰਾ ਚੱਲ ਰਿਹਾ ਸੀ। ਪਰ ਜਿਵੇਂ ਹੀ ਉਹ ਜੇਲ੍ਹ ਦੇ ਵਿੱਚ ਗਿਆ ਤਾਂ ਉਹਨਾਂ ਨੂੰ ਇਹ ਆਮਦਨ ਜਿਹੜੀ ਹੈ ਪਰਿਵਾਰ ਦੀ ਬੰਦ ਹੋ ਗਈ ਤੇ ਪਰਿਵਾਰ ਇਸ ਵਕਤ ਕਿਸੇ ਬੇਗਾਨੇ ਦੇ ਘਰ ਦੇ ਵਿੱਚ ਰਹਿ ਰਿਹਾ ਹੈ। ਤੇ ਜਿਹੜੀ ਪ੍ਰੀਤ ਦੀ ਮਾਤਾ ਸੀ, ਜਿਹੜੀ ਪਹਿਲਾਂ ਕਿ ਇੱਧਰ ਉੱਧਰ ਥੋੜ੍ਹਾ ਮੋਟਾ ਘਰਾਂ ਦੇ ਵਿੱਚ ਝਾੜੂ ਪੋਚਾ ਕਰਕੇ ਕੁਛ ਕਮਾਈ ਕਰਦੀ ਸੀ, ਪਰ ਉਹਨਾਂ ਦੇ ਪਰਿਵਾਰ ਦਾ ਗੁਜ਼ਾਰਾ ਵਧੀਆ ਚੱਲ ਰਿਹਾ ਸੀ ਪਿਤਾ ਦੀ ਆਮਦਨ ਨਾਲ, ਉਸ ਨੂੰ ਵੀ ਇੱਕ ਵੱਡੀ ਸਮੱਸਿਆ ਖੜ੍ਹੀ ਹੋ ਗਈ। ਤਾਂ ਉਹ ਫਿਰ ਉਸਨੇ ਦਿਹਾੜੀ ਜਾਣ ਦਾ ਫੈਸਲਾ ਕੀਤਾ। ਉਹ ਲਗਾਤਾਰ ਦਿਹਾੜੀਆਂ ਲਾ ਰਹੀ ਸੀ ਤੇ, ਤੇ ਜਿਸ ਦੇ ਨਾਲ ਪਰਿਵਾਰ ਦਾ ਗੁਜ਼ਾਰਾ ਚੱਲ ਰਿਹਾ ਸੀ, ਕਿਉਂਕਿ ਤਿੰਨ ਧੀਆਂ ਇਹ ਸਨ ਤੇ ਚੌਥੀ ਬੇਟੀ ਪ੍ਰੀਤ ਸੀ, ਜਿਸ ਦੀ ਉਮਰ ਉੱਨੀ ਸਾਲ ਦੇ ਲਗਭਗ ਸੀ। ਖੈਰ, ਜਿਹੜਾ ਉਸ ਦਾ ਪਿਤਾ ਹੈ ਉਹ ਜੇਲ੍ਹ ਦੇ ਵਿੱਚ ਲੋਕਾਂ ਨੂੰ ਕਹਿੰਦਾ ਰਹਿੰਦਾ ਸੀ, ਬਾਕੀ ਕੈਦੀਆਂ ਨੂੰ, ਹਵਾਲਾਤੀਆਂ ਨਾਲ ਇਹ ਗੱਲਾਂ ਸਾਂਝੀਆਂ ਕਰਦਾ ਰਹਿੰਦਾ ਸੀ ਕਿ ਉਸ ਤੋਂ ਬੜੀ ਵੱਡੀ ਭੁੱਲ ਹੋਈ ਹੈ, ਤੇ ਉਹ ਰੋਂਦਾ ਰਹਿੰਦਾ ਸੀ ਲਗਾਤਾਰ ਜੇਲ੍ਹ ਦੇ ਵਿੱਚ। ਉਹ ਕਹਿੰਦਾ ਸੀ ਕਿ ਮੇਰਾ ਦਿਲ ਨਹੀਂ ਸੀ ਕਰਦਾ ਕਿ ਮੈਂ ਆਪਣੀ ਧੀ ਨਾਲ ਅਜਿਹਾ ਕਰਦਾ, ਪਰ ਪਤਾ ਨਹੀਂ ਕਿ ਉਹਨਾਂ ਮਿੰਟਾਂ ਦੇ ਦੌਰਾਨ ਉਸ ਦੇ ਦਿਮਾਗ ਨੂੰ ਕੀ ਹੋਇਆ ਕਿ ਉਸਨੇ ਐਡਾ ਵੱਡਾ ਗੁਨਾਹ ਕੀਤਾ। ਸੋ ਖੈਰ, ਜਿਹੜੀ ਪ੍ਰੀਤ ਕੁੜੀ ਹੈ, ਉਸ ਦਾ ਹੁਣ ਕਹਿਣਾ ਹੈ ਕਿ ਉਹ ਜੋ ਵੀ ਉਸ ਤੋਂ ਪ੍ਰਸ਼ਾਸਨ ਜਾਂ ਫਿਰ ਅਦਾਲਤ ਜੋ ਵੀ ਬਿਆਨ ਲੈਣਾ ਚਾਹੁੰਦੀ ਹੈ, ਉਹ ਬਿਆਨ ਦੇਣ ਨੂੰ ਤਿਆਰ ਹੈ, ਪਰ ਉਹ ਜਿਵੇਂ ਕਿਵੇਂ ਉਸ ਦੀ ਕੋਸ਼ਿਸ਼ ਹੈ ਕਿ ਉਸ ਦਾ ਪਿਤਾ ਜੇਲ੍ਹ ਦੇ ਵਿੱਚੋਂ ਬਾਹਰ ਆ ਜਾਵੇ ਤੇ ਉਹਨਾਂ ਦਾ ਪਰਿਵਾਰ ਮੁੜ ਉਸੇ ਤਰ੍ਹਾਂ ਹੀ ਜ਼ਿੰਦਗੀ ਜਿਉਣ ਲੱਗੇ। ਤੇ ਇੱਥੇ ਇੱਕ ਗੱਲ ਹੋਰ ਵਿਚਾਰਨਯੋਗ ਹੈ ਕਿ ਜਦੋਂ ਇਸ ਧੀ ਨੂੰ ਧੱਕਾ ਦਿੱਤਾ ਗਿਆ ਸੀ, ਜਿਵੇਂ ਉਹ ਤਰਲੇ ਮਿੰਨਤਾਂ ਕਰਦੀ ਰਹੀ, ਰੋਂਦੀ ਰਹੀ ਉਸ ਵਕਤ, ਉਸ ਤੋਂ ਬਾਅਦ ਜਦੋਂ ਵਜੀਦਪੁਰ ਪਿੰਡ ਦੀਆਂ ਗਲੀਆਂ ਦੀ ਖਾਕ ਛਾਣਦੀ ਹੈ, ਕਿਉਂਕਿ ਦੇਰ ਰਾਤ ਦਾ ਸਮਾਂ, ਇੰਨੇ ਗੂੜ੍ਹੇ ਹਨੇਰੇ ਦੇ ਵਿੱਚ ਅੱਗੇ ਆਪਣੇ ਘਰ ਵੱਲ ਪਹੁੰਚਣਾ ਹੀ ਬੜਾ ਵੱਡਾ ਚੈਲੰਜ ਹੈ। ਤੇ ਇਸ ਦੇ ਨਾਲ ਨਾਲ ਜਦੋਂ ਉਹ ਕੁੜੀ ਜਿਹੜੀ ਹੈ ਬਚ ਜਾਂਦੀ ਹੈ, ਤਾਂ ਕੀ ਉਹ ਅਦਾਲਤ ਦੇ ਵਿੱਚ ਜਦੋਂ ਬਿਆਨ ਦੇਵੇਗੀ ਤਾਂ ਇਸ ਦੇ ਦੌਰਾਨ ਕੋਈ ਵਕੀਲਾਂ ਨੂੰ ਜ਼ਿਰ੍ਹਾ ਕਰਨੀ ਪਏਗੀ, ਬਹਿਸਬਾਜ਼ੀ ਕਰਨੀ ਪਏਗੀ, ਜਾਂ ਫਿਰ ਇੱਕ ਤਰਫਾ ਫੈਸਲਾ ਹੋ ਜਾਏਗਾ? ਇਸ ਪ੍ਰੀਤ ਜਿਹੜੀ ਕੁੜੀ ਹੈ, ਜਿਹੜਾ ਇਸ ਨੇ ਗਲਤੀ ਕੀਤੀ ਹੈ, ਕਿਉਂਕਿ ਇਸ ਦੇ ਵਿੱਚ ਇਹ ਵੀ ਇੱਕ ਵੇਖਣ ਦੇ ਵਿੱਚ ਆ ਰਿਹਾ ਕਿ ਇਸ ਲੜਕੀ ਨੇ ਕੋਈ ਛੋਟੀ ਮੋਟੀ ਗਲਤੀ ਕੀਤੀ ਸੀ, ਜਿਸ ਦੇ ਚੱਲਦੇ ਹੀ ਪਰਿਵਾਰ ਦੇ ਵਿੱਚ ਕਾਫੀ ਜ਼ਿਆਦਾ ਮਨ ਮੁਟਾਵ ਪੈਦਾ ਹੋਏ। ਸੋ ਖੈਰ, ਧੀ ਜਵਾਨ ਹੈ, ਵਾਪਸ ਆ ਚੁੱਕੀ ਹੈ ਤੇ ਘਰ ਨਿੱਕੀਆਂ ਨਿੱਕੀਆਂ ਭੈਣਾਂ ਜਿਹੜੀਆਂ ਨੇ ਉਸ ਨੂੰ ਬੇਸਬਰੀ ਨਾਲ ਉਡੀਕ ਰਹੀਆਂ ਨੇ। ਪਰ ਇੱਕ ਕੁੜੀਆਂ ਦੇ ਚਿਹਰੇ ਦੇ ਉੱਪਰ ਵੇਖਣ ਵਾਲੀ ਖੁਸ਼ੀ ਸੀ ਕਿ ਜਦੋਂ ਉਹਨਾਂ ਨੂੰ ਪੱਤਰਕਾਰ ਵੀਰ ਵੱਲੋਂ ਦੱਸਿਆ ਗਿਆ ਕਿ ਉਹਨਾਂ ਦੀ ਧੀ, ਉਹਨਾਂ ਦੀ ਨਿੱਕੀ ਜਿਹੀ ਭੈਣ ਜਿਹੜੀ ਹੈ ਉੱਨੀ ਸਾਲ ਦੀ, ਉਹ ਵੀ ਜਿਉਂਦੀ ਹੈ, ਤੇ ਉਹਨਾਂ ਦਾ ਪਿਤਾ ਵੀ ਹੁਣ ਆਸ ਕਰਦਾ ਕਿ ਜਲਦੀ ਹੀ ਜੇਲ੍ਹ ਦੇ ਵਿੱਚੋਂ ਵਾਪਸ ਆ ਜਾਵੇਗਾ। ਕੈਮਰਾਮੈਨ ਸੋਨੂ ਵਿਰਕ ਨਾਲ ਮੈਂ ਸਾਹਿਬ ਸਿੰਘ ਵਿਰਕ, ਨਾਭਾ। ਧੰਨਵਾਦ।